ਟੁੱਟ ਗਈ ਯਾਰੀ ਨੂੰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮਸ਼ਹੂਰ ਪੰਜਾਬੀ ਕਪਲ ਲਵ ਅਤੇ ਨਿਮਲ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋਵੋਗੇ ਅਤੇ ਇਹ ਵੀ ਤੁਹਾਨੂੰ ਪਤਾ ਹੋਵੇਗਾ ਕਿ ਲਵਪ੍ਰੀਤ ਕੌਰ ਜੀ ਦੇ ਘਰ ਵਾਹਿਗੁਰੂ ਜੀ ਨੇ ਪੁੱਤਰ ਦੀ ਦਾਤ ਬਖਸ਼ੀ ਸੀ। ਲਵ ਦੇ ਬੇਬੀ ਦਾ ਨੇਮ ਨਵਲ ਨੂਰ ਹੈ। ਬੇਬੀ ਆਉਣ ਦੇ ਘਰ ਵਿੱਚ ਜਿੱਥੇ ਕਿ ਸਾਰੀ ਫੈਮਿਲੀ ਨੇ ਰਲ ਕੇ ਖੁਸ਼ੀ ਸਾਂਝੀ ਕੀਤੀ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਹਾਲ ਹੀ ਵਿੱਚ ਲਵ ਅਤੇ ਨਿਮਲ ਜੀ ਦੇ ਘਰ ਕਿੰਨਰ ਵਧਾਈ ਲੈਣ ਆਏ ਸਨ, ਜਿੱਥੇ ਕਿ ਕਿੰਨਰ ਨੇ ਉਹਨਾਂ ਦੇ ਘਰ ਖੂਬ ਰੌਣਕਾਂ ਲਾਈਆਂ। ਤੁਸੀਂ ਲਵਪ੍ਰੀਤ ਕੌਰ ਅਤੇ ਨਿਮਲ ਜੀ ਦੇ ਚਿਹਰੇ ਤੇ ਖੁਸ਼ੀ ਸਾਫ਼ ਦੇਖ ਸਕਦੇ ਹੋ, ਦੋਵੇਂ ਜਾਣੇ ਕਿੰਨੇ ਖੁਸ਼ ਨਜ਼ਰ ਆ ਰਹੇ ਨੇ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਵਧਾਈ ਲੈਣ ਵਾਲਿਆਂ ਨੇ ਲਵਪ੍ਰੀਤ ਕੌਰ ਦਾ ਬੇਬੀ ਆਪਣੇ ਹੱਥਾਂ ਵਿੱਚ ਚੱਕਿਆ ਹੋਇਆ ਹੈ ਅਤੇ ਬੋਲੀਆਂ ਪਾ ਰਹੇ ਨੇ। ਆਓ ਬਹੁਤਾ ਟਾਈਮ ਨਾ ਲੈਂਦੇ ਹੋਏ ਤੁਹਾਡੇ ਨਾਲ ਵੀਡੀਓ ਕਲਿੱਪਾਂ ਸਾਂਝੀਆਂ ਕਰਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ।
ਤੂੰ ਲਵ ਨੂੰ ਨਹੀਂ ਜਾਣਦੀ, ਤੂੰ ਨਿਮਲ ਨੂੰ ਨਹੀਂ ਜਾਣਦੀ, ਵੱਡੀ ਏ ਮੈਂ ਜੱਜ ਨੇ, ਤੂੰ ਅਵਲ ਨੂੰ ਨਹੀਂ ਜਾਣਦੀ।
ਹਾਏ ਤੇਰੀ ਮੇਰੀ ਲਾਗੀ ਦੋਸਤੀ।
ਅੱਛਾ, ਫੇਰ?
ਹਾਏ ਤੇਰੀ ਮੇਰੀ ਲਾਗੀ ਦੋਸਤੀ, ਲਾਗੀ ਕੰਦੋਲੀ ਓਲੇ ਵੇ ਤੇਰੇ ਹੱਥ ਵਿੱਚ ਗੁੱਲੀ ਡੰਡਾ।
ਮੇਰੇ ਤੇ ਗੁੱਲੀ ਡੰਡਾ।
ਹਾਏ ਤੇਰੇ ਹੱਥ ਵਿੱਚ ਗੁੱਲੀ ਡੰਡਾ, ਮੇਰੇ ਹੱਥ ਪਟੋਲੇ।
ਟੁੱਟ ਗਈ ਯਾਰੀ ਨੂੰ।